ਟੋਡੀ ਮਹਿਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ। ਹੇ ਭਾਈ, ਪਰਮਾਤਮਾ ਦੇ ਚਰਨ ਸਦਾ ਆਪਣੇ ਹਿਰਦੇ ਵਿੱਚ ਚੰਗੀ ਤਰ੍ਹਾਂ ਸਾਂਭ ਰੱਖ। ਆਪਣੇ ਗੁਰੂ ਨੂੰ, ਮਾਲਕ ਪ੍ਰਭੂ ਨੂੰ ਸਿਮਰ ਕੇ ਅਸਾਂ ਜੀਵਾਂ ਦੇ ਸਾਰੇ ਕੰਮ ਸਿਰੇ ਚੜ੍ਹ ਸਕਦੇ ਹਨ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗੰਮ ਅਪਾਰੇ। ਹੇ ਭਾਈ, ਸਾਰੀਆਂ ਵਿਚਾਰਾਂ ਦਾ ਨਿਚੋੜ ਇਹ ਹੈ ਕਿ ਪ੍ਰਮਾਤਮਾ ਦੀ ਸਿਫਤ ਸਲਾਹ ਹੀ ਪ੍ਰਮਾਤਮਾ ਦੀ ਪੂਜਾ ਹੈ। ਪ੍ਰਮਾਤਮਾ ਦੀ ਪੂਜਾ ਕਰਨ ਦੇ ਲਈ ਸਾਨੂੰ ਆਪਣੇ ਸਰੀਰ ਨਾਲ ਕੋਈ ਖਾਸ ਤਰ੍ਹਾਂ ਦੇ ਕਰਤੱਵ ਕਰਨ ਦੀ ਲੋੜ ਨਹੀਂ, ਕਿਸੇ ਖਾਸ ਤਰ੍ਹਾਂ ਦੀਆਂ ਰਸਮਾਂ ਰਿਵਾਜ਼ਾਂ ਨੂੰ ਅਪਣਾਉਣ ਦੀ ਲੋੜ ਨਹੀਂ। ਉਸ ਪਰਮਾਤਮਾ ਦੀ ਸਿਫਤ ਸਲਾਹ ਕਰ ਲੈਣੀ, ਉਹਨੂੰ ਮੰਨ ਲੈਣਾ, ਉਹਦੀ ਵਡਮੁੱਲਤਾ ਨੂੰ, ਉਹਦੇ ਵੱਡੇਪਣ ਨੂੰ, ਉਹਦੀ ਵਿਸ਼ਾਲਤਾ ਨੂੰ ਪਛਾਣ ਲੈਣਾ, ਉਹਦੇ ਗੁਣ ਗਾ ਲੈਣੇ, ਇਹੀ ਉਹਦੀ ਪੂਜਾ ਹੈ ਤੇ ਪੁੰਨ ਦਾਨ ਹੈ। ਅਪਹੁੰਚ ਤੇ ਬੇਅੰਤ ਮਾਲਕ ਪ੍ਰਭੂ ਦੇ ਗੁਣ ਗਾਉਂਦਿਆਂ ਬੇਅੰਤ ਸੁੱਖ ਪ੍ਰਾਪਤ ਕਰ ਲਈਦਾ ਹੈ, ਕਿਉਂਕਿ ਜਿਵੇਂ ਜਿਵੇਂ ਅਸੀਂ ਉਸ ਪਰਮਾਤਮਾ ਦੇ ਗੁਣ ਗਾਉਂਦੇ ਹਾਂ, ਸਾਨੂੰ ਆਪਣੀ ਹਸਤੀ ਬਾਰੇ ਇਲਮ ਹੁੰਦਾ ਕਿ ਅਸੀਂ ਤਾਂ ਕੁਝ ਵੀ ਨਹੀਂ, ਸਾਡੇ ਹੱਥ ਵੱਸ ਤੇ ਬਹੁਤਾ ਕੁਝ ਹੈ ਹੀ ਨਹੀਂ। ਤੇ ਜਿਵੇਂ ਜਿਵੇਂ ਇਹ ਖਿਆਲ ਸਾਡੇ ਅੰਦਰ ਵਸਦਾ ਜਾਂਦਾ ਹੈ, ਸਾਡੇ ਜੀਵਨ ਦੇ ਵਿੱਚ ਸੁੱਖ ਆਉਂਦੇ ਜਾਂਦੇ ਆ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਾਹੁਰ ਕਛ ਨ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾਂ, ਹਰ ਨਾਨਕ ਕੰਠ ਮਝਾਰੇ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਪ੍ਰਮਾਤਮਾ ਨੇ ਆਪਣੇ ਸੇਵਕ ਬਣਾ ਲਿਆ, ਉਹਨਾਂ ਦੇ ਕਰਮਾਂ ਦਾ ਫਿਰ ਲੇਖਾ ਜੋਖਾ ਉਹ ਨਹੀਂ ਪੁੱਛਦਾ। ਹੇ ਨਾਨਕ ਆਖੋ, ਮੈਂ ਵੀ ਪ੍ਰਮਾਤਮਾ ਦੇ ਰਤਨ ਵਰਗੇ ਕੀਮਤੀ ਨਾਮ ਨੂੰ ਆਪਣੇ ਗਲੇ ਵਿੱਚ ਪਰੋ ਲਿਆ ਹੈ।
ਨਾਮ ਸੁਣ ਸੁਣ ਕੇ, ਨਾਮ ਜਪ ਜਪ ਕੇ ਮੈਂ ਆਤਮਿਕ ਜੀਵਨ ਪ੍ਰਾਪਤ ਕਰ ਰਿਹਾ ਹਾਂ। ਟੋਡੀ ਮਹਿਲਾ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਹੋ ਕਹਾਂ ਆਪਣੀ ਅਦਮਾਈ, ਉਰਜਿਓ ਕਨਕ ਕਾਮਨੀ ਕੇ ਰਸ, ਨਹਿ ਕੀਰਤ ਪ੍ਰਭ ਗਾਈ। ਰਹਾਉ। ਅਦਮਾਈ ਤੋਂ ਭਾਵ ਨੀਚਤਾ। ਗੁਰੂ ਸਾਹਿਬ ਕਹਿੰਦੇ ਕਹੋ ਕਹਾਂ ਆਪਣੀ ਅਦਮਾਈ, ਕਿ ਮੈਂ ਆਪਣੀ ਨੀਚਤਾ ਕਿਤਨੀ ਕੁ ਬਿਆਨ ਕਰਾਂ। ਉਰਜਿਓ ਕਨਕ ਕਾਮਨੀ ਕੇ ਰਸ, ਕਿ ਮੈਂ ਤਾਂ ਧਨ ਪਦਾਰਥ ਤੇ ਇਸਤਰੀ ਦੇ ਰਸਾਂ ਵਿੱਚ ਹੀ ਫਸਿਆ ਰਹਿੰਦਾ ਹਾਂ। ਨਹਿ ਕੀਰਤ ਪ੍ਰਭ ਗਾਈ, ਪਰਮਾਤਮਾ ਦੀ ਸਿਫਤ ਸਲਾਹ ਮੈਂ ਕਦੇ ਕੀਤੀ ਹੀ ਨਹੀਂ। ਇੱਥੇ ਨੋਟ ਕਰਨ ਵਾਲੀ ਗੱਲ ਹੈ, ਸਾਡੇ ਵਿੱਚ ਕੋਈ ਛੋਟਾ ਜਿਹਾ ਵੀ ਗੁਣ ਹੋਵੇ ਨਾ, ਤਾਂ ਅਸੀਂ ਉਹਦਾ ਗੁਣਗਾਨ ਕਰਦੇ ਥੱਕਦੇ ਨਹੀਂ ਕਿ ਮੇਰੇ 'ਚ ਇਹ ਗੁਣ ਹੈ, ਤੇ ਆਪਣੇ ਔਗਣਾਂ ਨੂੰ ਮੰਨਣ ਤੋਂ ਝਿਜਕਦੇ ਹਾਂ, ਦੂਰ ਭੱਜਦੇ ਹਾਂ, ਹਰ ਵਾਹ ਲਾਉਂਦੇ ਹਾਂ ਕਿ ਸਾਡੇ ਔਗਣਾਂ ਬਾਰੇ ਕਦੇ ਕਿਸੇ ਨੂੰ ਪਤਾ ਨਾ ਲੱਗ ਜੇ। ਜੇ ਲੱਗ ਵੀ ਜਾਵੇ ਤੇ ਅਸੀਂ ਮੰਨਣ ਨੂੰ ਤਿਆਰ ਨਹੀਂ ਹੁੰਦੇ ਕਿ ਮੇਰੇ 'ਚ ਇਹ ਔਗਣ ਹੈਗਾ। ਤੇ ਜੇ ਕੋਈ ਔਗਣ ਸਾਡੇ ਵਿੱਚ ਕਦੇ ਰਿਹਾ ਹੋਵੇ ਪਰ ਹੁਣ ਨਾ ਹੋਵੇ, ਤਾਂ ਉਹਨੂੰ ਮੰਨਣ ਦਾ ਤਾਂ ਕਹਿ ਲਓ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਕੋਈ ਉਸ ਔਗਣ ਨੂੰ ਮੰਨ ਲਵੇ। ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੇ ਆਪਣੇ ਲੋਕਾਂ ਦੇ ਲਈ ਆਪਣਾ ਸੀਸ ਭੇਂਟ ਕਰ ਦਿੱਤਾ, ਉਹ ਇਹ ਗੱਲ ਲਿਖਦੇ ਪਏ ਨੇ ਕਿ ਮੈਂ ਆਪਣੀ ਨੀਚਤਾ ਕਿਤਨੀ ਕੋ ਬਿਆਨ ਕਰਾਂ ਕਿ ਮੈਂ ਤਾਂ ਧਨ ਪਦਾਰਥ ਤੇ ਇਸਤਰੀ ਦੇ ਰਸਾਂ 'ਚ ਹੀ ਮਸਤ ਰਹਿੰਦਾ ਹਾਂ। ਦੇਖੋ ਕਿੱਡੀ ਵੱਡੀ ਗੱਲ ਹੈ। ਧਨ ਪਦਾਰਥ ਤੇ ਇਸਤਰੀ ਦੇ ਪਰਿਵਾਰ ਦੇ ਰਸਾਂ ਦੇ ਵਿੱਚ ਮਸਤ ਰਹਿਣ ਵਾਲਾ ਬੰਦਾ ਕਿਸੇ ਨੂੰ ਪੰਜੀ ਨਹੀਂ ਦਿੰਦਾ, ਤੇ ਗੁਰੂ ਸਾਹਿਬ ਨੇ ਤੇ ਆਪਣਾ ਸੀਸ ਹੀ ਦੇ ਦਿੱਤਾ, ਪਰ ਫਿਰ ਵੀ ਇੰਨੇ ਨਿਮਾਣੇ ਨੇ ਕਿ ਆਪਣੇ ਗੁਣਾਂ ਨੂੰ ਛੱਡ ਕੇ ਇਹ ਗੱਲ ਕਹਿੰਦੇ ਪਏ ਨੇ ਕਿ ਮੈਂ ਆਪਣੀ ਨੀਚਤਾ ਕਿਤਨੀ ਕੋ ਬਿਆਨ ਕਰਾਂ। ਜਗ ਝੂਠੇ ਕੋ ਸਾਚ ਜਾਣ ਕੈ, ਤਾਂ ਸਿਉ ਰੁਚ ਉਪਜਾਈ। ਦੀਨ ਬੰਧ ਸਿਮਰਿਓ ਨਹੀਂ ਕਬਹੂੰ, ਹੋਤ ਜੋ ਸੰਗ ਸਹਾਈ।
ਹੇ ਭਾਈ, ਇਸ ਨਾਸਵੰਤ ਸੰਸਾਰ ਨੂੰ ਸਦਾ ਕਾਇਮ ਰਹਿਣ ਵਾਲਾ ਸਮਝ ਕੇ ਮੈਂ ਇਸ ਸੰਸਾਰ ਦੇ ਨਾਲ ਪ੍ਰੀਤ ਬਣਾਈ ਹੋਈ ਹੈ। ਮੈਂ ਉਸ ਪਰਮਾਤਮਾ ਦਾ ਨਾਮ ਕਦੇ ਨਹੀਂ ਸਿਮਰਿਆ ਜਿਹੜਾ ਨਿਮਾਣਿਆਂ ਦਾ ਰਿਸ਼ਤੇਦਾਰ ਹੈ ਤੇ ਜਿਹੜਾ ਸਦਾ ਸਾਡੇ ਨਾਲ ਮਦਦਗਾਰ ਬਣਦਾ। ਮਗਨ ਰਹਿਓ ਮਾਇਆ ਮੈਂ ਨਿਸ ਦਿਨ, ਛੁੱਟੀ ਨਾ ਮਨ ਕੀ ਕਾਈ। ਕਹਿ ਨਾਨਕ ਅਬ ਨਾਹਿ ਅਨੰਤ ਗਤ, ਬਿਨ ਗੁਰ ਕੀ ਸ਼ਰਨਾਈ। ਹੇ ਭਾਈ, ਮੈਂ ਦਿਨ ਰਾਤ ਮਾਇਆ ਦੇ ਮੋਹ ਵਿੱਚ ਮਸਤ ਰਿਹਾ ਹਾਂ। ਇਸ ਤਰ੍ਹਾਂ ਮੇਰੇ ਮਨ ਦੀ ਮੈਲ ਦੂਰ ਨਹੀਂ ਹੋ ਸਕੀ। ਹੇ ਨਾਨਕ ਆਖੋ, ਹੁਣ ਜਦੋਂ ਮੈਂ ਗੁਰੂ ਦੀ ਸ਼ਰਨ ਪਿਆ ਹਾਂ, ਮੈਨੂੰ ਸਮਝ ਆਈ ਹੈ ਕਿ ਪ੍ਰਭੂ ਦੀ ਸ਼ਰਨ ਪੈਣ ਤੋਂ ਬਿਨਾਂ ਕਿਸੇ ਵੀ ਹੋਰ ਥਾਂ ਤੇ ਜਾ ਕੇ ਉੱਚੀ ਆਤਮਿਕ ਅਵਸਥਾ ਪ੍ਰਾਪਤ ਨਹੀਂ ਹੋ ਸਕਦੀ। ਗੁਰੂ ਸਾਹਿਬ ਨੇ ਇਹ ਅਵਸਥਾ ਹਾਸਲ ਕਰ ਲਈ ਸੀ। ਇਹਦਾ ਪਤਾ ਸਾਨੂੰ ਇੱਥੋਂ ਲੱਗ ਜਾਂਦਾ ਹੈ ਕਿ ਉਹ ਆਪਣੇ ਗੁਣਾਂ ਨੂੰ ਵਧਾ ਕੇ ਨਹੀਂ ਦੱਸ ਰਹੇ, ਆਪਣੇ ਔਗਣਾਂ ਨੂੰ ਗਿਣਾ ਰਹੇ ਨੇ। ਇਹ ਨਿਮਾਣਾਪਣ ਜਿਹੜਾ ਉਹਨਾਂ ਦੇ ਅੰਦਰੋਂ ਝਲਕ ਰਿਹਾ ਹੈ, ਇਸ ਗੱਲ ਦਾ ਸਬੂਤ ਹੈ ਕਿ ਉਹਨਾਂ ਦੀ ਆਤਮਿਕ ਅਵਸਥਾ ਬਹੁਤ ਉੱਚੀ ਹੋ ਗਈ ਸੀ। ਟੋਡੀ ਬਾਣੀ ਭਗਤਾਂ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ। ਜਲ ਕੀ ਮਾਛੁਲੀ ਚਰੈ ਖਜੂਰ। ਕੋਈ ਆਖਦਾ ਕਿ ਪਰਮਾਤਮਾ ਸਾਡੇ ਨੇੜੇ ਵਸਦਾ ਹੈ, ਸਾਡੇ ਅੰਦਰ ਵਸਦਾ ਹੈ। ਕੋਈ ਆਖਦਾ ਕਿ ਉਹ ਸਾਡੇ ਤੋਂ ਕਿਤੇ ਬੜੀ ਦੂਰ ਥਾਂ ਤੇ ਹੈ। ਭਗਤ ਨਾਮਦੇਵ ਜੀ ਕਹਿੰਦੇ ਕਿ ਇਹਨਾਂ ਗੱਲਾਂ ਤੇ ਬਹਿਸ ਕਰਨ ਦਾ ਕੋਈ ਲਾਭ ਨਹੀਂ ਹੈ। ਤੁਸੀਂ ਜ਼ਿੰਦਗੀ ਭਰ ਵੀ ਇਹਨਾਂ ਗੱਲਾਂ ਤੇ ਬਹਿਸ ਕਰੀ ਜਾਵੋ ਤਾਂ ਵੀ ਕਿਸੇ ਨਤੀਜੇ ਤੇ ਪਹੁੰਚ ਨਹੀਂ ਪਾਓਗੇ। ਨਾ ਤਾਂ ਇੱਕ ਜਣਾ ਇਹ ਸਾਬਤ ਕਰ ਸਕੇ ਕਿ ਪਰਮਾਤਮਾ ਸਾਡੇ ਅੰਦਰ ਵਸਦਾ ਹੈ, ਤੇ ਨਾ ਦੂਜਾ ਇਹ ਸਾਬਤ ਕਰ ਪਾਊਗਾ ਕਿ ਉਹ ਸਾਡੇ ਤੋਂ ਕਿਤੇ ਬੜੀ ਦੂਰ ਵਸਦਾ ਹੈ। ਇਸ ਬਹਿਸ ਦੇ ਵਿੱਚ ਪੈ ਕੇ ਕਿਸੇ ਨਤੀਜੇ ਤੇ ਅੱਪੜਨ ਦੀ ਆਸ ਰੱਖਣਾ ਇੰਝ ਹੀ ਹੈ ਜਿਵੇਂ ਕਿ ਪਾਣੀ ਦੇ ਵਿੱਚ ਰਹਿਣ ਵਾਲੀ ਮੱਛੀ ਖਜੂਰ ਤੇ ਚੜ੍ਹਨ ਦਾ ਯਤਨ ਕਰੇ। ਅਸੰਭਵ ਹੈ, ਹੋ ਨਹੀਂ ਸਕਦਾ।
ਮੱਛੀ ਦਾ ਪਾਣੀ ਬਿਨਾਂ ਗੁਜ਼ਾਰਾ ਨਹੀਂ। ਪਾਣੀ ਦੇ ਵਿੱਚੋਂ ਬਾਹਰ ਆ ਕੇ ਕੁਝ ਹੀ ਪਲਾਂ ਦੇ ਵਿੱਚ ਉਹ ਮਰ ਜਾਏ। ਖਜੂਰ ਤੇ ਚੜ੍ਹਨਾ ਤਾਂ ਬਹੁਤ ਦੂਰ ਦੀ ਗੱਲ ਹੈ। ਇਸੇ ਤਰ੍ਹਾਂ ਹੀ ਅਸੀਂ ਇਸ ਗੱਲ ਦੇ ਉੱਤੇ ਜਿੰਨੀ ਮਰਜ਼ੀ ਬਹਿਸ ਕਰੀ ਚੱਲੀਏ ਕਿ ਪ੍ਰਮਾਤਮਾ ਨੇੜੇ ਵਸਦਾ ਕਿ ਦੂਰ ਵਸਦਾ, ਅਸੀਂ ਕਿਸੇ ਨਤੀਜੇ ਤੇ ਪਹੁੰਚ ਨਹੀਂ ਪਾਵਾਂਗੇ ਤੇ ਇਸ ਬਹਿਸ ਦਾ ਕੋਈ ਲਾਭ ਨਹੀਂ।
ਕਾਇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨੈ ਛਪਾਇਓ। ਰਹਾਉ।
ਭਗਤ ਨਾਮਦੇਵ ਜੀ ਬੜੀ ਪਤੇ ਦੀ ਗੱਲ ਸਾਨੂੰ ਦੱਸਦੇ ਐ ਕਿ ਰੱਬ ਨੇੜੇ ਹੈ ਕਿ ਦੂਰ, ਇਸ ਗੱਲ ਦੀ ਕਿਉਂ ਵਿਅਰਥ ਬਹਿਸ ਕਰਦੇ ਪਏ ਹੋ? ਕਹਿੰਦੇ ਜਿੰਨੇ ਅਸਲ ਦੇ ਵਿੱਚ ਉਸ ਰੱਬ ਨੂੰ ਲੱਭ ਲਿਆ ਉਹ ਤਾਂ ਚੁੱਪ ਹੋ ਗਿਆ, ਉਹ ਤਾਂ ਆਪਣੇ ਆਪ ਨੂੰ ਲੁਕਾਉਣ ਲੱਗ ਗਿਆ, ਉਹ ਤੇ ਇਸ ਤਰ੍ਹਾਂ ਦੀਆਂ ਬਹਿਸਾਂ ਤੋਂ ਦੂਰ ਜਾਣ ਲੱਗ ਗਿਆ। ਉਹ ਆਪਣੀ ਵਿੱਦਿਆ ਦਾ, ਆਪਣੇ ਅਨੁਭਵ ਦਾ ਢੰਡੋਰਾ ਨਹੀਂ ਪਿੱਟਦਾ ਫਿਰਦਾ, ਉਹ ਤੇ ਚੁੱਪ ਹੋ ਜਾਂਦਾ ਹੈ।
ਪੰਡਤ ਹੋਏ ਕੈ ਵੇਦ ਬਖਾਨੈ, ਮੂਰਖ ਨਾਮਦੇਉ ਰਾਮਹਿ ਜਾਣੈ।
ਪੰਡਤ ਵਿੱਦਿਆ ਹਾਸਲ ਕਰਦਾ, ਵਿੱਦਿਆ ਹਾਸਲ ਕਰਕੇ ਵੇਦ ਆਦਿਕ ਧਰਮ ਪੁਸਤਕਾਂ ਦੀ ਵਿਸਥਾਰ ਨਾਲ ਚਰਚਾ ਕਰਦਾ ਫਿਰਦਾ, ਆਪਣੀ ਵਿੱਦਿਆ ਦਾ ਦਿਖਾਵਾ ਕਰਦਾ ਫਿਰਦਾ, ਪਰ ਮੂਰਖ ਨਾਮਦੇਵ ਸਿਰਫ ਪਰਮਾਤਮਾ ਨੂੰ ਹੀ ਪਛਾਣਦਾ। ਉਹਨੇ ਪਰਮਾਤਮਾ ਦੇ ਨਾਲ ਸਿਮਰਨ ਦੀ ਸਾਂਝ ਪਾਈ ਹੋਈ ਹੈ। ਉਹਨੂੰ ਕੋਈ ਮਤਲਬ ਨਹੀਂ ਕਿ ਉਹ ਨੇੜੇ ਵਸਦਾ ਕਿ ਦੂਰ, ਉਹਨੂੰ ਕੋਈ ਮਤਲਬ ਨਹੀਂ ਕਿ ਉਹ ਦੂਜੇ ਨੂੰ ਕਿਵੇਂ ਇਸ ਗੱਲ ਦਾ ਯਕੀਨ ਦਿਵਾਵੇ ਕਿ ਪਰਮਾਤਮਾ ਕਿੱਥੇ ਵਸਦਾ। ਉਹ ਕਹਿੰਦਾ ਕਿ ਮੇਰੀ ਉਸ ਪਰਮਾਤਮਾ ਦੇ ਨਾਲ ਸਾਂਝ ਪੈ ਗਈ ਹੈ, ਮੈਨੂੰ ਕੀ ਲੋੜ ਇਹ ਜਾਣਨ ਦੀ ਕਿ ਉਹ ਨੇੜੇ ਵਸਦਾ ਕਿ ਦੂਰ, ਬਸ ਮੇਰੇ ਨਾਲ ਸਾਂਝ ਕਾਇਮ ਰਵੇ, ਦੂਰ ਵਸੇ ਭਾਵੇਂ ਨੇੜੇ।
ਕੌਣ ਕੋ ਕਲੰਕ ਰਹਿਓ ਰਾਮ ਨਾਮ ਲੇਤ ਹੀ, ਪਤਿਤ ਪਵਿੱਤ ਭਏ ਰਾਮ ਕਹਿਤ ਹੀ। ਰਹਾਉ।
ਪਰਮਾਤਮਾ ਦਾ ਨਾਮ ਸਿਮਰਿਆ ਕਿਸੇ ਜੀਵ ਦਾ ਵੀ ਕੋਈ ਪਾਪ ਉਹਦੇ ਅੰਦਰ ਰਹਿ ਨਹੀਂ ਜਾਂਦਾ। ਉਹਦੇ ਅੰਦਰੋਂ ਪਾਪੀ ਸੋਚ ਜਿਹੜੀ ਆ ਉਹ ਖਤਮ ਹੋ ਜਾਂਦੀ ਹੈ ਜਦੋਂ ਕੋਈ ਮਨੁੱਖ ਪਰਮਾਤਮਾ ਦਾ ਨਾਮ ਸਿਮਰਦਾ ਹੈ। ਵਿਕਾਰਾਂ ਦੇ ਵਿੱਚ ਨਿੱਘਰੇ ਹੋਏ ਬੰਦੇ ਵੀ ਪ੍ਰਭੂ ਦਾ ਭਜਨ ਕਰਕੇ ਪਵਿੱਤਰ ਹੋ ਜਾਂਦੇ ਹੈ।
ਰਾਮ ਸੰਗ ਨਾਮਦੇਵ ਜਨ ਕੋ ਪ੍ਰਤਗਿਆ ਆਈ, ਇਕਾਦਸ਼ੀ ਬ੍ਰਤ ਰਹੈ ਕਾਹੇ ਕਉ ਤੀਰਥ ਜਾਈ।
ਪ੍ਰਭੂ ਦੇ ਚਰਨਾਂ ਵਿੱਚ ਜੁੜ ਕੇ
ਦਾਸ ਨਾਮਦੇਵ ਨੂੰ ਇਹ ਨਿਸ਼ਚਾ ਆ ਗਿਆ ਹੈ ਕਿ ਕਿਸੇ ਇਕਾਦਸ਼ੀ ਆਦਿਕ ਵਰਤ ਦੀ ਲੋੜ ਨਹੀਂ, ਕੋਈ ਤੀਰਥਾਂ ਦੇ ਉੱਤੇ ਜਾਣ ਦੀ ਲੋੜ ਨਹੀਂ। ਭਨਤ ਨਾਮਦੇਉ ਸੁਕ੍ਰਿਤ ਸੁਮਤ ਭਏ, ਗੁਰਮਤਿ ਰਾਮ ਕਹਿ ਕੋ ਕੋ ਨਾ ਬੈਕੁੰਠ ਗਏ। ਕਹਿੰਦੇ ਕਿਸੇ ਇਕਾਦਸ਼ੀ ਆਦਿਕ ਵਰਤ ਦੀ ਲੋੜ ਨਹੀਂ, ਕੋਈ ਤੀਰਥਾਂ ਦੇ ਉੱਤੇ ਜਾਣ ਦੀ ਲੋੜ ਨਹੀਂ। ਨਾਮਦੇਵ ਆਖਦਾ ਹੈ, ਗੁਰੂ ਦੇ ਦੱਸੇ ਰਾਹ ਉੱਤੇ ਤੁਰ ਕੇ, ਪ੍ਰਭੂ ਦਾ ਨਾਮ ਸਿਮਰ ਕੇ ਸਭ ਜੀਵ ਪ੍ਰਭੂ ਦੇ ਦੇਸ਼ ਵਿੱਚ ਅੱਪੜ ਜਾਂਦੇ ਨੇ। ਨਾਮ ਦੀ ਬਰਕਤ ਦੇ ਨਾਲ ਉਹ ਚੰਗੀ ਕਰਨੀ ਵਾਲੇ ਤੇ ਚੰਗੀ ਅਕਲ ਵਾਲੇ ਹੋ ਜਾਂਦੇ ਨੇ। ਤੀਨ ਛੰਦੇ ਖੇਲ ਆਛੈ ਰਹਾਉ। ਪਰਮਾਤਮਾ ਦਾ ਰਚਿਆ ਹੋਇਆ ਇਹ ਜਗਤ ਤੀਨ ਛੰਦੇ ਖੇਲ ਹੈ, ਤ੍ਰਿਗੁਣੀ ਸੁਭਾਅ ਦਾ ਤਮਾਸ਼ਾ ਹੈ, ਤਿੰਨ ਗੁਣਾਂ ਵਾਲੇ ਸੰਸਾਰ ਦਾ ਤਮਾਸ਼ਾ ਹੈ, ਰਜੋ ਤਮੋ ਸਤੋ। ਕੁੰਭਾਰ ਕੇ ਘਰ ਹਾਂਡੀ ਆਛੈ, ਰਾਜਾ ਕੇ ਘਰ ਸਾਂਢੀ ਗੋ। ਬਾਹਮਨ ਕੇ ਘਰ ਰਾਂਡੀ ਆਛੈ, ਰਾਂਡੀ ਸਾਂਢੀ ਹਾਂਡੀ ਗੋ। ਸਧਾਰਨ ਤੌਰ ਤੇ ਘੁਮਿਆਰ ਦੇ ਘਰ ਹਾਂਡੀ ਮਿਲਦੀ ਹੈ, ਰਾਜੇ ਦੇ ਘਰ ਸਾਂਢੀ ਜਾਣੀ ਕਿ ਰਾਜ ਦਾ ਸਮਾਨ ਮਿਲਦਾ ਹੈ ਤੇ ਬ੍ਰਾਹਮਣ ਦੇ ਘਰ ਸ਼ਗਨ ਮਹੂਰਤ ਆਦਿਕ ਵਿਚਾਰਨ ਦੇ ਲਈ ਪੱਤਰੀ ਆਦਿਕ ਪੁਸਤਕ ਹੀ ਮਿਲਦੀ ਹੈ। ਇਹਨਾਂ ਘਰਾਂ ਦੇ ਵਿੱਚ ਪੱਤਰੀ, ਸਾਂਢਣੀ, ਭਾਂਡੇ, ਹਾਂਡੀ ਹੀ ਪ੍ਰਧਾਨ ਹਨ। ਕਹਿਣ ਤੋਂ ਭਾਵ ਹੈ, ਭਗਤ ਨਾਮਦੇਵ ਜੀ ਨੇ ਤਿੰਨ ਉਦਾਹਰਨਾਂ ਦੇਤੀਆਂ ਕਿ ਘੁਮਿਆਰ ਦੇ ਘਰੇ ਜਾਓਗੇ ਤਾਂ ਜ਼ਿਆਦਾਤਰ ਜਿਹੜੀ ਗੱਲਬਾਤ ਹੈ ਉਹ ਭਾਂਡਿਆਂ ਦੇ ਨਾਲ ਸੰਬੰਧਿਤ ਹੀ ਹੋਊਗੀ। ਕਿਸੇ ਰਾਜੇ ਦੇ ਘਰ ਜਾਓਗੇ, ਜ਼ਿਆਦਾਤਰ ਗੱਲਬਾਤ ਜਿਹੜੀ ਆ ਉਹ ਰਾਜਨੀਤਿਕ ਹੋਊਗੀ, ਰਾਜ ਭਾਗ ਦੇ ਨਾਲ ਸੰਬੰਧਿਤ ਹੋਊਗੀ। ਕਿਸੇ ਪੰਡਤ ਦੇ ਘਰ ਜਾਓਗੇ ਤਾਂ ਜ਼ਿਆਦਾਤਰ ਗੱਲਬਾਤ ਸ਼ਗਨਾਂ ਮਹੂਰਤਾਂ ਦੀ ਹੋਊਗੀ। ਘੁਮਿਆਰ ਦੇ ਘਰ ਹਾਂਡੀ, ਰਾਜੇ ਦੇ ਘਰ ਸਾਂਢੀ ਤੇ ਬ੍ਰਾਹਮਣ ਦੇ ਘਰ ਪੱਤਰੀ ਆਦਿਕ ਪ੍ਰਧਾਨ ਨੇ। ਬਾਣੀਏ ਕੇ ਘਰ ਹੀਂਗ ਆਛੈ, ਭੈਸਰ ਮਾਥੈ ਸੀਂਗ ਗੋ। ਦੇਵਲ ਮਦੇ ਲੀਗ ਆਛੈ, ਲੀਗ ਸੀਗ ਹੀਗ ਗੋ।
ਹਟਵਾਣੀਏ ਦੇ ਘਰ ਹਿੰਗ ਆਦਿਕ ਦੀ ਗੱਲ ਤੁਹਾਨੂੰ ਮਿਲੇਗੀ, ਸੌਦੇ ਪੱਤੇ ਦੀ ਗੱਲ ਮਿਲੇਗੀ। ਭੈਂਸੇ ਦੇ ਮੱਥੇ ਉੱਤੇ ਉਹਦੇ ਸੁਭਾਅ ਅਨੁਸਾਰ ਸਿੰਗ ਹੀ ਹਨ ਤੇ ਦਿਵਾਲੇ ਯਾਨੀ ਕਿ ਦੇਵ ਅਸਥਾਨ ਦੇ ਵਿੱਚ ਲਿੰਗ ਹੀ ਗੱਡਿਆ ਹੋਇਆ ਹੈ। ਇਹਨਾਂ ਥਾਈਂ ਹਿੰਗ, ਸਿੰਗ ਤੇ ਲਿੰਗ ਹੀ ਪ੍ਰਧਾਨ ਨੇ।
ਤੇਲੀ ਕੈ ਘਰ ਤੇਲ ਆਛੈ, ਜੰਗਲ ਮਧੇ ਬੇਲ ਗੋ। ਮਾਲੀ ਕੇ ਘਰ ਕੇਲ ਆਛੈ, ਕੇਲ ਬੇਲ ਤੇਲ ਗੋ।
ਜੇ ਤੇਲੀ ਦੇ ਘਰ ਜਾਓ ਤਾਂ ਉੱਥੇ ਅੰਦਰ ਬਾਹਰ ਤੇਲ ਹੀ ਤੇਲ ਪਿਆ ਹੈ। ਜੰਗਲਾਂ ਦੇ ਵਿੱਚ ਵੇਲਾਂ ਹੀ ਵੇਲਾਂ ਹਨ ਤੇ ਮਾਲੀ ਦੇ ਘਰ ਕੇਲਾ ਹੀ ਲੱਗਾ ਮਿਲਦਾ ਹੈ। ਇਨ੍ਹੀਂ ਥਾਈਂ ਤੇਲ, ਵੇਲਾਂ ਤੇ ਕੇਲਾ ਹੀ ਪ੍ਰਧਾਨ ਹਨ। ਹੁਣ ਇਹਨਾਂ ਗੱਲਾਂ ਕਰਨ ਦਾ ਅਰਥ ਕੀ ਬਣਿਆ ਕਿ ਹਰ ਕੋਈ ਆਪੋ ਆਪਣੇ ਜੀਵਨ ਦੇ ਵਿੱਚ ਕਿਸੇ ਨਾ ਕਿਸੇ ਫਲਸਫੇ ਦੇ ਵਿੱਚ, ਕੰਮਕਾਰ ਦੇ ਵਿੱਚ ਮਸਰੂਫ ਹੈ। ਇਸ ਜਗਤ ਨੂੰ ਰਚਨਹਾਰੇ ਦੀ ਗੱਲ ਕੋਈ ਵੀ ਨਹੀਂ ਕਰ ਰਿਹਾ। ਜਿੱਦਾਂ ਦਾ ਕਿਸੇ ਦਾ ਕੰਮਕਾਰ ਹੈ, ਉੱਦਾਂ ਦੀਆਂ ਗੱਲਾਂ ਦੇ ਵਿੱਚ ਉਹ ਮਸਤ ਹੈ, ਪਰ ਪ੍ਰਮਾਤਮਾ ਦੀਆਂ ਗੱਲਾਂ ਤੋਂ ਬਹੁਤ ਦੂਰ ਹੈ। ਪ੍ਰਮਾਤਮਾ ਦੀ ਗੱਲ ਕਿੱਥੇ ਹੁੰਦੀ ਹੈ? ਅਗਲੀਆਂ ਪੰਕਤੀਆਂ ਦੇ ਵਿੱਚ ਭਗਤ ਨਾਮਦੇਵ ਜੀ ਇਹ ਦੱਸਦੇ ਨੇ।
ਸੰਤਾਂ ਮਧੇ ਗੋਬਿੰਦ ਆਛੈ, ਗੋਕਲ ਮਧੇ ਸਿਆਮ ਗੋ। ਨਾਮੇ ਮਧੇ ਰਾਮ ਆਛੈ, ਰਾਮ ਸਿਆਮ ਗੋਬਿੰਦ ਗੋ।
ਜਿਵੇਂ ਗੋਕੁਲ ਦੇ ਵਿੱਚ ਕ੍ਰਿਸ਼ਨ ਜੀ ਦੀ ਗੱਲ ਚੱਲ ਰਹੀ ਹੈ, ਤਿਵੇਂ ਇਸ ਖੇਲ ਦਾ ਮਾਲਕ ਗੋਬਿੰਦ ਸੰਤਾਂ ਦੇ ਹਿਰਦੇ ਵਿੱਚ ਵਸ ਰਿਹਾ ਹੈ। ਸੰਤਾਂ ਦੇ ਹਿਰਦੇ ਵਿੱਚ ਉਸ ਪ੍ਰਮਾਤਮਾ ਦੀ ਗੱਲ ਚੱਲਦੀ ਹੈ। ਉਹੀ ਰਾਮ ਨਾਮਦੇਵ ਦੇ ਵੀ ਅੰਦਰ ਪ੍ਰਤੱਖ ਵਸ ਰਿਹਾ ਹੈ। ਜਿਨੀ ਥਾਈਂ ਭਾਵ ਕਿ ਸੰਤਾਂ ਦੇ ਹਿਰਦੇ ਵਿੱਚ, ਗੋਕੁਲ ਦੇ ਵਿੱਚ ਭਗਤ ਨਾਮਦੇਵ ਦੇ ਅੰਦਰ ਗੋਬਿੰਦ, ਸ਼ਿਆਮ ਤੇ ਰਾਮ ਹੀ ਗੱਜ ਰਿਹਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਅਠਾਰ੍ਹਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਦੋ ਗੱਲਾਂ ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਪੱਲੇ ਬੰਨ੍ਹ ਕੇ ਚੱਲੀਏ। ਇੱਕ ਤਾਂ ਇਹ ਹੈ ਗੁਰੂ ਤੇਗ ਬਹਾਦਰ ਜੀ ਤੋਂ ਜੋ ਅਸੀਂ ਸਿੱਖਿਆ ਕਿ ਆਪਣੇ ਗੁਣਾਂ ਦੇ ਨਾਲੋਂ ਆਪਣੇ ਔਗਣਾਂ ਤੇ ਧਿਆਨ ਦਈਏ। ਆਪਣੇ ਗੁਣਾਂ ਦਾ ਗੁਣਗਾਨ ਕਰਨ ਨਾਲੋਂ ਆਪਣੇ ਔਗਣਾਂ ਦੀ ਵਿਚਾਰ ਕਰੀਏ, ਉਹਨਾਂ ਨੂੰ ਦੂਰ ਕਰਨ ਦੇ ਤਰੀਕੇ ਲੱਭੀਏ। ਇਹਦੇ ਨਾਲ ਸਾਡਾ ਜਿਹੜਾ ਹੰਕਾਰ ਹੈ, ਸਾਡੀ ਈਗੋ ਹੈ, ਉਹ ਕਿਤੇ ਨਾ ਕਿਤੇ ਉਹਨੂੰ ਨੱਥ ਪਈ ਰਹਿੰਦੀ ਹੈ। ਜਿੰਨਾ ਜ਼ਿਆਦਾ ਤੁਸੀਂ ਆਪਣੇ ਗੁਣਾਂ ਦੀ ਵਿਚਾਰ ਕਰੋਗੇ, ਤੁਹਾਡੀ ਈਗੋ, ਤੁਹਾਡਾ ਹੰਕਾਰ ਉਨਾ ਹੀ ਜ਼ਿਆਦਾ ਮਜ਼ਬੂਤ ਹੁੰਦਾ ਜਾਏਗਾ ਤੇ ਉਹ ਤੁਹਾਨੂੰ ਤੰਗ ਕਰੇਗਾ। ਸੋ ਬਿਹਤਰ ਹੈ ਕਿ ਆਪਣੇ ਔਗਣਾਂ ਵੱਲ ਧਿਆਨ ਲਾ ਕੇ ਰੱਖੀਏ, ਆਪਣੀ ਹਸਤੀ ਨੂੰ ਨੀਵਾਂ ਜਾਣ ਕੇ ਚੱਲੀਏ, ਨਿਮਾਣੇ ਬਣ ਕੇ ਰਹੀਏ। ਦੂਸਰੀ ਗੱਲ, ਆਪਣੇ ਹਿਰਦੇ ਨੂੰ ਇੱਕ ਭਗਤ ਦਾ, ਇੱਕ ਸੇਵਕ ਦਾ ਹਿਰਦਾ ਬਣਾਈਏ, ਜਿੱਥੇ ਪਰਮਾਤਮਾ ਦਾ ਵਾਸ ਹੋਵੇ ਤੇ ਸਾਡੀਆਂ ਵਧੇਰੇ ਗੱਲਾਂ ਦੇ ਵਿੱਚ ਪਰਮਾਤਮਾ ਦੀ ਗੱਲ ਅਸੀਂ ਲੈ ਕੇ ਆਈਏ। ਆਮ ਜੀਵਨ ਦੇ ਵਿੱਚ ਆਪਣੇ ਕੰਮਾਂ ਕਾਰਾਂ ਦੀਆਂ ਗੱਲਾਂ ਤੋਂ ਥੋੜ੍ਹਾ ਉੱਪਰ ਉੱਠ ਕੇ ਉਸ ਪਰਮਾਤਮਾ ਦੀ ਗੱਲ ਵੀ ਕਰਿਆ ਕਰੀਏ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।